ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਤਾਂ ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਵੀਡੀਓ ਦਾ notification ਤੁਹਾਡੇ ਤੱਕ ਪਹੁੰਚ ਸਕੇ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ, ਜੋ ਕਿ ਅੱਜ ਗੱਲ ਕਰਦੇ ਹਾਂ। ਅੱਜ 29 ਜੁਲਾਈ 2025 ਹੈ, ਜੋ ਕਿ ਅੱਜ ਸ਼ਾਰਟ notification ਆ ਚੁੱਕਾ PSSSB ਵੱਲੋਂ, ਜੋ ਕਿ ਟੋਟਲ 500 ਵੈਕੈਂਸੀ ਆ ਚੁੱਕੀਆਂ ਹਨ। ਤਾਂ ਆਪਾਂ ਚੱਲਦੇ ਹਾਂ ਹੁਣ ਸ਼ਾਰਟ notification ਤੇ। ਤਾਂ ਦੋਸਤੋ, ਦੇਖ ਸਕਦੇ ਹੋ ਜੋ ਕਿ 500 ਵੈਕੈਂਸੀ ਆ ਚੁੱਕੀ ਹੈ, ਜੋ ਕਿ ਇਸ ਵਿੱਚ ਟੋਟਲ 29 ਵੈਕੈਂਸੀ ਹੈ, ਉਹ ਹੈ ਸਹਾਇਕ ਸੁਪਰਡੈਂਟ। ਇਸ ਵਿੱਚ ਯੋਗਤਾ ਨਹੀਂ ਦੱਸੀ ਗਈ, ਕਿਉਂ ਕੱਲ 30 ਜੁਲਾਈ 2025 ਨੂੰ ਪੂਰਾ notification ਅਤੇ ਪੂਰੀ ਤਰ੍ਹਾਂ ਫਾਰਮ ਭਰਨੇ ਸ਼ੁਰੂ ਹੋ ਜਾਣਗੇ। ਲਿਖਿਆ ਹੋਇਆ 30/7/2025 ਤੋਂ ਆਨਲਾਈਨ ਅਰਜ਼ੀਆਂ ਸ਼ੁਰੂ, ਮੰਗ ਕੀਤੀ ਜਾਵੇਗੀ। ਤਾਂ ਜੋ 29 ਹਨ, ਇਹਦੀ ਯੋਗਤਾ ਨਹੀਂ ਦੱਸੀ ਗਈ। ਚਾਂਸ ਹਨ ਕਿ ਪਲੱਸ 2 ਪਲੱਸ ਗ੍ਰੈਜੂਏਸ਼ਨ ਹੀ ਹੋਏਗੀ, 100% ਪਲੱਸ 2 ਪਲੱਸ ਗ੍ਰੈਜੂਏਸ਼ਨ। ਜੋ ਹਨ ਜੇਲ ਵਾਰਡਨ, 451 ਵਾਰਡਨ, ਉਹ ਹਨ ਮੇਲ ਲਈ, ਬੰਦਿਆਂ ਲਈ, ਉਹ ਹਨ ਭਰ ਸਕਦੇ ਨੇ, ਉਹ ਪਲੱਸ 2 ਦੇ ਬੇਸ ਤੇ। ਤੇ ਜੋ 20 matran ਦੀਆਂ ਹਨ, ਉਹ ਹਨ ਕੁੜੀਆਂ ਲਈ। ਤਾਂ ਗੱਲ ਕਰੀਏ ਜੋ 2024 ਵਿੱਚ 175 ਵੈਕੈਂਸੀ ਸੀ, ਉਸ ਦਾ ਪੇਪਰ ਹੋ ਗਿਆ, ਪਰ ਉਹਨਾਂ ਦਾ ਹਾਲੇ ਫਿਜ਼ੀਕਲ ਨਹੀਂ ਹੋਇਆ। ਉਹਨਾਂ ਦਾ ਫਿਜ਼ੀਕਲ ਵੀ ਹੋਏਗਾ। ਬਸ ਜਿਨ੍ਹਾਂ ਦਾ ਪੇਪਰ ਕਲੀਅਰ ਹੋ ਗਿਆ, ਉਹਨਾਂ ਨੂੰ ਉਮੀਦ ਹੈ ਕਿ ਸਾਡੇ ਇੰਨੇ ਨੰਬਰ ਆਏ ਹਨ। ਤੁਸੀਂ ਵੀ ਹੁਣ ਰੱਖੋ ਤਿਆਰੀ, ਕਿਉਂਕਿ ਅੱਜ ਦੇ ਸਮੇਂ ਤੱਕ ਇੰਨੀਆਂ ਵੈਕੈਂਸੀਆਂ ਹਰ ਸਮੇਂ ਨਹੀਂ ਆ ਰਹੀਆਂ। ਆਪਾਂ ਕਿਸੇ ਸਰਕਾਰ ਨੂੰ ਪ੍ਰਮੋਸ਼ਨ ਨਹੀਂ ਕਰ ਰਹੇ, ਆਪਾਂ ਸਿਰਫ ਵੈਸੇ ਕਹਿ ਰਹੇ ਹਾਂ, ਜੋ ਕਿ ਅੱਜ ਸਮੇਂ ਮੌਕਾ ਹੈ, ਅਗਾਂਹ ਪਤਾ ਨਹੀਂ ਕੀ ਬਣਨਾ ਹੈ। ਤਾਂ ਜੋ ਹੈ 451 ਵਾਰਡਨ ਦੀਆਂ ਵੈਕੈਂਸੀਆਂ। ਸੋ ਆਸ ਹੈ ਕਿ ਤੁਸੀਂ ਸਾਰੀ ਫੁੱਲ ਤਿਆਰੀ ਰੱਖੋਗੇ। ਆਉਣ ਵਾਲੇ ਫਿਊਚਰ ਤੁਸੀਂ ਆਪਣਾ ਇੱਕ ਜੋ 451 ਹਨ, ਤੇ ਇਸ ਵਿੱਚ ਇੱਕ ਤਾਂ ਆਪਦੀ ਪੋਸਟ ਮੰਨ ਕੇ ਚੱਲੋ ਤੁਸੀਂ, ਆਪਦੀ ਤੁਹਾਡੀ ਆਪਦੀ ਪੋਸਟ ਹੈ, ਮਗਰ ਕਿੰਨੀਆਂ ਰਹਿ ਗਈਆਂ ਉਹ ਪੋਸਟ ਹਨ। ਤਾਂ ਤੁਸੀਂ ਤਿਆਰੀ ਪੂਰੀ ਤਰ੍ਹਾਂ ਕਰੋ। ਤਾਂ ਜੋ ਇਹਨਾਂ ਦਾ ਫਾਰਮ ਪੂਰਾ ਫੁੱਲ notification, ਫਾਰਮ ਭਰਨ ਦੀ ਵਿਧੀ ਸਾਰੀ ਤੁਹਾਨੂੰ ਕੱਲ੍ਹ ਵੀਡੀਓ 'ਚ ਦੱਸਾਂਗੇ, ਕੱਲ੍ਹ notification ਆਉਣ ਤੋਂ ਬਾਅਦ। ਤਾਂ ਬਹੁਤ ਹੀ ਜਲਦ ਆਪਾਂ ਵੀ ਬਹੁਤ ਹੀ ਜਨਰਲ ਨੌਲੇਜ ਅਤੇ ਬਹੁਤ ਹੀ ਕਲਾਸਾਂ, ਸਟੱਡੀ ਰਿਲੇਟਡ ਸਭ ਕੁਝ ਆਪਾਂ YouTube video ਤੇ ਅਪਲੋਡ ਕਰਾਂਗੇ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੇ। ਨਾਲ ਜ਼ਰੂਰ ਇਹ ਦੱਸਣਾ ਕਿ ਤੁਸੀਂ ਕਿਹੜੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ। ਧੰਨਵਾਦ ਜੀ।